ਤੁਸੀਂ ਕੰਟਰੋਲ ਨਾ ਕਰੋ ਆਪਣੇ ਨੂੰਹ ਪੁੱਤ ਨੂੰ, ਤੁਸੀਂ ਪਿਆਰ ਕਰੋ। ਅੱਜ ਦੀਆਂ ਨੂੰਹਾਂ ਪਤਾ ਕੀ ਕਹਿੰਦੀਆਂ ਨੇ? ਸਾਡੀ ਸੱਸ ਸਹੁਰਾ ਬਹੁਤ ਕੰਟਰੋਲ ਕਰਦੇ ਆ ਸਾਡੇ ਤੇ, ਵੀ ਸੱਸ ਤੋਂ ਤਾਂ ਬਿਨਾਂ ਪੁੱਛੇ ਮੈਂ ਆਪਣੇ ਘਰ ਵਾਲੇ ਨਾਲ ਕਿਤੇ ਘੁੰਮਣ ਜਾ ਵੀ ਨਹੀਂ ਸਕਦੀ। ਇਹ ਹੈਗਾ ਕਈ ਘਰਾਂ 'ਚ, ਕਈ ਸੱਸਾਂ ਨੂੰ ਜਾਂ ਬਜ਼ੁਰਗਾਂ ਨੂੰ ਇਹ ਲੱਗਦਾ ਵੀ ਸਾਡੇ ਕੰਟਰੋਲ 'ਚ ਹੀ ਰਹਿਣੇ ਚਾਹੀਦੇ ਆ। ਤੁਸੀਂ ਕੰਟਰੋਲ ਨਾ ਕਰੋ ਆਪਣੇ ਨੂੰਹ ਪੁੱਤ ਨੂੰ, ਤੁਸੀਂ ਪਿਆਰ ਕਰੋ, ਉਹਨਾਂ ਨੂੰ ਸੁਣੋ। ਦੇਖੋ, ਤੁਹਾਡਾ ਤੇ ਉਹਨਾਂ ਦੀ ਏਜ ਦੇ ਵਿੱਚ ਬਹੁਤ ਗੈਪ ਹੈ, ਇਹਨੂੰ ਗੈਪ ਡਿਫਰੈਂਸ ਕਹਿੰਦੇ ਆਪਾਂ, ਤੇ ਇੱਕ ਜਨਰੇਸ਼ਨ ਦਾ ਗੈਪ ਹੈ। ਅੱਜ ਸਮਾਂ ਬਹੁਤ ਚੇਂਜ ਹੋ ਗਿਆ। ਜਿਹੜਾ ਅੱਜ ਤੋਂ 35 ਸਾਲ ਬਾਅਦ ਤੁਸੀਂ ਜਦੋਂ ਵਿਆਹ ਹੋਇਆ ਸੀ, ਉਦੋਂ ਹਾਲਾਤ ਹੋਰ ਸੀਗੇ, ਉਦੋਂ ਦਾਇਰਾ ਸੋਚਣ ਦਾ ਹੋਰ ਸੀ, ਉਦੋਂ ਚੀਜ਼ਾਂ ਸਮਾਜ ਦੇ ਵਿੱਚ ਹੋਰ ਤਰੀਕੇ ਨਾਲ ਚੱਲਦੀਆਂ ਸੀਗੀਆਂ, ਪਰ ਹੁਣ ਸਮਾਂ ਬਹੁਤ ਚੇਂਜ ਹੋ ਗਿਆ। ਤੁਸੀਂ ਆਪਣੇ ਨੂੰਹ ਪੁੱਤ ਨੂੰ ਕੰਟਰੋਲ ਨਾ ਕਰੋ, ਉਹਨਾਂ ਨੂੰ ਗਾਈਡ ਕਰੋ, ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਨੂੰ ਪਿਆਰ ਕਰੋ। ਤੇ ਜੇ ਤੁਸੀਂ ਜ਼ਿੰਦਗੀ ਆਪਣੀ ਜਵਾਨੀ ਚੰਗੀ ਮਾਣੀ ਹੈ, ਤਾਂ ਉਹਨਾਂ ਨੂੰ ਵੀ ਉਹ ਜ਼ਿੰਦਗੀ ਦੇ ਜਵਾਨੀ ਦੇ ਟਰਮ, ਗੋਲਡਨ ਪੀਰੀਅਡ ਨੂੰ ਉਹਨਾਂ ਨੂੰ ਵੀ ਹੱਸਣ ਖੇਡਣ ਦਿਓ ਤੇ ਬੱਚਿਆਂ ਵਾਂਗ ਪਾਲੋ ਆਪਣੇ ਨੂੰਹ ਪੁੱਤ ਨੂੰ, ਠੀਕ ਹੈ? ਕੰਟਰੋਲ ਕਰਨਾ ਬੰਦ ਕਰੋ, ਇਹ ਦਿਮਾਗ ਚੋਂ ਕੱਢ ਦਿਓ, ਨਹੀਂ ਨਹੀਂ, ਐਵੇਂ ਕਿਵੇਂ ਇਹਨੂੰ ਦੇ, ਇਹਦਾ ਮੇਰਾ ਮੁੰਡਾ ਲੈ ਜੂ। ਇਸ ਕਰਕੇ ਉਹ ਬਾਰ-ਬਾਰ ਆਪਣੇ ਮੁੰਡੇ ਦੀ ਹਰ ਗੱਲ 'ਚ ਇੰਟਰਫੇਅਰ ਕਰਦੀ ਹੈ ਤੇ ਮੈਨੂੰ ਪਿੱਛੇ ਕਰਦੀ ਹੈ। ਦੇਖੋ ਕਿੰਨੀ ਨੈਗੇਟਿਵ ਤੇ ਡਿਪਰੈਸ਼ਨ ਘਰ ਦੀ ਦੇਣ ਹੈ। ਇਹ ਡਿਪਰੈਸ਼ਨ ਬਾਹਰੋਂ ਨਹੀਂ ਆਉਂਦਾ, ਘਰ ਦੇ ਮੈਂਬਰਾਂ ਕਰਕੇ ਡਿਪਰੈਸ਼ਨ ਹੁੰਦਾ, ਨੈਗੇਟਿਵ ਹੁੰਦਾ ਬੰਦਾ। ਜੇ ਘਰ ਦੇ ਮੈਂਬਰਸ ਅੰਡਰਸਟੈਂਡਿੰਗ ਵਾਲੇ ਹੋਣ, ਚੜ੍ਹਦੀ ਕਲਾ ਵਾਲੇ ਹੋਣ, ਘਰ ਦੇ ਵਿੱਚ ਕਿਸੇ ਨੂੰ ਡਿਪਰੈਸ਼ਨ ਦੀ ਬਿਮਾਰੀ ਹੋ ਹੀ ਨਹੀਂ ਸਕਦੀ, ਕਿਉਂਕਿ ਮਨ ਦੁਖੀ ਕਰੂੰਗੇ, ਮਨ ਦੁਖੀ ਹੋਊਗਾ ਤੇ ਉਹ ਬੰਦਾ ਉਦਾਸ ਹੋਊਗਾ। ਸਿੰਪਲ ਫਿਲਾਸਫੀ ਆ। ਸੋ ਅੱਜ ਤੋਂ ਆਪਣੇ ਆਪ ਤੇ ਵੀ ਕੰਮ ਕਰੋ, ਚੇਂਜ ਕਰੋ। ਜੇ ਇੱਕ ਮਰਦ ਦੇ ਇਮੋਸ਼ਨਸ ਨੇ, ਔਰਤ ਦੇ ਵੀ ਉਨੇ ਹੀ ਨੇ। ਜੇ ਇੱਕ ਸੱਸ ਦੇ ਇਮੋਸ਼ਨਸ ਨੇ, ਮਨ ਹੈ, ਤਾਂ ਨੂੰਹ ਦਾ ਵੀ ਉਨਾ ਹੀ ਹੈ। ਅਸੀਂ ਦੁਨੀਆ ਤੇ ਕਿਸੇ ਨੂੰ ਕੰਟਰੋਲ ਨਹੀਂ ਕਰ ਸਕਦੇ। ਕੰਟਰੋਲ ਕਰਨਾ, ਦੂਸਰੇ ਦੇ ਵਿਚਾਰਾਂ ਨੂੰ ਕੁਚਲਣਾ, ਤੇ ਉਹਨੂੰ ਮਾਨਸਿਕ ਅਤਿਆਚਾਰ ਕਹਿੰਦੇ, ਮਾਨਸਿਕ ਪ੍ਰਤਾੜਨਾ ਕਹਿੰਦੇ ਆਪਾਂ। ਤੁਸੀਂ ਕੰਟਰੋਲ ਨਾ ਕਰੋ ਆਪਣੇ ਨੂੰਹ ਪੁੱਤ ਨੂੰ, ਤੁਸੀਂ ਪਿਆਰ ਕਰੋ। ਅੱਜ ਦੀਆਂ ਨੂੰਹਾਂ ਪਤਾ ਕੀ ਕਹਿੰਦੀਆਂ ਨੇ? ਸਾਡੀ ਸੱਸ ਸਹੁਰਾ ਬਹੁਤ ਕੰਟਰੋਲ ਕਰਦੇ ਆ ਸਾਡੇ ਤੇ, ਵੀ ਸੱਸ ਤੋਂ ਤਾਂ ਬਿਨਾਂ ਪੁੱਛੇ ਮੈਂ ਆਪਣੇ ਘਰ ਵਾਲੇ ਨਾਲ ਕਿਤੇ ਘੁੰਮਣ ਜਾ ਵੀ ਨਹੀਂ ਸਕਦੀ। ਇਹ ਹੈਗਾ ਕਈ ਘਰਾਂ 'ਚ, ਕਈ ਸੱਸਾਂ ਨੂੰ ਜਾਂ ਬਜ਼ੁਰਗਾਂ ਨੂੰ ਇਹ ਲੱਗਦਾ ਵੀ ਸਾਡੇ ਕੰਟਰੋਲ 'ਚ ਹੀ ਰਹਿਣੇ ਚਾਹੀਦੇ ਆ। ਤੁਸੀਂ ਕੰਟਰੋਲ ਨਾ ਕਰੋ ਆਪਣੇ ਨੂੰਹ ਪੁੱਤ ਨੂੰ, ਤੁਸੀਂ ਪਿਆਰ ਕਰੋ, ਉਹਨਾਂ ਨੂੰ ਸੁਣੋ। ਦੇਖੋ, ਤੁਹਾਡਾ ਤੇ ਉਹਨਾਂ ਦੀ ਏਜ ਦੇ ਵਿੱਚ ਬਹੁਤ ਗੈਪ ਹੈ, ਇਹਨੂੰ ਗੈਪ ਡਿਫਰੈਂਸ ਕਹਿੰਦੇ ਆਪਾਂ, ਤੇ ਇੱਕ ਜਨਰੇਸ਼ਨ ਦਾ ਗੈਪ ਹੈ। ਅੱਜ ਸਮਾਂ ਬਹੁਤ ਚੇਂਜ ਹੋ ਗਿਆ। ਜਿਹੜਾ ਅੱਜ ਤੋਂ 35 ਸਾਲ ਬਾਅਦ ਤੁਸੀਂ ਜਦੋਂ ਵਿਆਹ ਹੋਇਆ ਸੀ, ਉਦੋਂ ਹਾਲਾਤ ਹੋਰ ਸੀਗੇ, ਉਦੋਂ ਦਾਇਰਾ ਸੋਚਣ ਦਾ ਹੋਰ ਸੀ, ਉਦੋਂ ਚੀਜ਼ਾਂ ਸਮਾਜ ਦੇ ਵਿੱਚ ਹੋਰ ਤਰੀਕੇ ਨਾਲ ਚੱਲਦੀਆਂ ਸੀਗੀਆਂ, ਪਰ ਹੁਣ ਸਮਾਂ ਬਹੁਤ ਚੇਂਜ ਹੋ ਗਿਆ। ਤੁਸੀਂ ਆਪਣੇ ਨੂੰਹ ਪੁੱਤ ਨੂੰ ਕੰਟਰੋਲ ਨਾ ਕਰੋ, ਉਹਨਾਂ ਨੂੰ ਗਾਈਡ ਕਰੋ, ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਨੂੰ ਪਿਆਰ ਕਰੋ।
ਤੇ ਜੇ ਤੁਸੀਂ ਜ਼ਿੰਦਗੀ ਆਪਣੀ ਜਵਾਨੀ ਚੰਗੀ ਮਾਣੀ ਹੈ, ਤਾਂ ਉਹਨਾਂ ਨੂੰ ਵੀ ਉਹ ਜ਼ਿੰਦਗੀ ਦੇ ਜਵਾਨੀ ਦੇ ਟਰਮ, ਗੋਲਡਨ ਪੀਰੀਅਡ ਨੂੰ ਉਹਨਾਂ ਨੂੰ ਵੀ ਹੱਸਣ ਖੇਡਣ ਦਿਓ ਤੇ ਬੱਚਿਆਂ ਵਾਂਗ ਪਾਲੋ ਆਪਣੇ ਨੂੰਹ ਪੁੱਤ ਨੂੰ, ਠੀਕ ਹੈ? ਕੰਟਰੋਲ ਕਰਨਾ ਬੰਦ ਕਰੋ, ਇਹ ਦਿਮਾਗ ਚੋਂ ਕੱਢ ਦਿਓ, ਨਹੀਂ ਨਹੀਂ, ਐਵੇਂ ਕਿਵੇਂ ਇਹਨੂੰ ਦੇ, ਇਹਦਾ ਮੇਰਾ ਮੁੰਡਾ ਲੈ ਜੂ। ਇਸ ਕਰਕੇ ਉਹ ਬਾਰ-ਬਾਰ ਆਪਣੇ ਮੁੰਡੇ ਦੀ ਹਰ ਗੱਲ 'ਚ ਇੰਟਰਫੇਅਰ ਕਰਦੀ ਹੈ ਤੇ ਮੈਨੂੰ ਪਿੱਛੇ ਕਰਦੀ ਹੈ। ਦੇਖੋ ਕਿੰਨੀ ਨੈਗੇਟਿਵ। ਤੇ ਡਿਪਰੈਸ਼ਨ ਘਰ ਦੀ ਦੇਣ ਹੈ। ਇਹ ਡਿਪਰੈਸ਼ਨ ਬਾਹਰੋਂ ਨਹੀਂ ਆਉਂਦਾ, ਘਰ ਦੇ ਮੈਂਬਰਾਂ ਕਰਕੇ ਡਿਪਰੈਸ਼ਨ ਹੁੰਦਾ, ਨੈਗੇਟਿਵ ਹੁੰਦਾ ਬੰਦਾ। ਜੇ ਘਰ ਦੇ ਮੈਂਬਰਸ ਅੰਡਰਸਟੈਂਡਿੰਗ ਵਾਲੇ ਹੋਣ, ਚੜ੍ਹਦੀ ਕਲਾ ਵਾਲੇ ਹੋਣ, ਘਰ ਦੇ ਵਿੱਚ ਕਿਸੇ ਨੂੰ ਡਿਪਰੈਸ਼ਨ ਦੀ ਬਿਮਾਰੀ ਹੋ ਹੀ ਨਹੀਂ ਸਕਦੀ, ਕਿਉਂਕਿ ਮਨ ਦੁਖੀ ਕਰੂੰਗੇ, ਮਨ ਦੁਖੀ ਹੋਊਗਾ ਤੇ ਉਹ ਬੰਦਾ ਉਦਾਸ ਹੋਊਗਾ। ਸਿੰਪਲ ਫਿਲਾਸਫੀ ਆ। ਸੋ ਅੱਜ ਤੋਂ ਆਪਣੇ ਆਪ ਤੇ ਵੀ ਕੰਮ ਕਰੋ, ਚੇਂਜ ਕਰੋ। ਜੇ ਇੱਕ ਮਰਦ ਦੇ ਇਮੋਸ਼ਨਸ ਨੇ, ਔਰਤ ਦੇ ਵੀ ਉਨੇ ਹੀ ਨੇ। ਜੇ ਇੱਕ ਸੱਸ ਦੇ ਇਮੋਸ਼ਨਸ ਨੇ, ਮਨ ਹੈ, ਤਾਂ ਨੂੰਹ ਦਾ ਵੀ ਉਨਾ ਹੀ ਹੈ। ਅਸੀਂ ਦੁਨੀਆ ਤੇ ਕਿਸੇ ਨੂੰ ਕੰਟਰੋਲ ਨਹੀਂ ਕਰ ਸਕਦੇ। ਕੰਟਰੋਲ ਕਰਨਾ, ਦੂਸਰੇ ਦੇ ਵਿਚਾਰਾਂ ਨੂੰ ਕੁਚਲਣਾ ਤੇ ਉਹਨੂੰ ਮਾਨਸਿਕ ਅਤਿਆਚਾਰ ਕਹਿੰਦੇ, ਮਾਨਸਿਕ ਪ੍ਰਤਾੜਨਾ ਕਹਿੰਦੇ ਆਪਾਂ।